ਹਾਂਜੀ ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਕੀ ਹਾਲ ਚਾਲ ਆ ਸਾਰੇ ਠੀਕ ਠਾਕ ਹੋ ਸੋ ਦੋਸਤੋ ਅੱਜ ਮੈਂ ਪਹੁੰਚਿਆ ਸੀ ਪਿੰਡ ਧੰਨਾਸ਼ੀਦ ਸੋ ਬਾਈ ਗਰਜੰਟ ਸਿੰਘ ਦੇ ਕੋਲੇ ਤੇ ਬਾਈ ਦੇ ਫਾਰਮ ਦੇ ਉੱਪਰ ਦੋਸਤੋ ਇੱਕ ਜਰਸੀ ਕ੍ਰੋਸ ਅੰਗ ਚ ਇੱਕ ਜਰਸੀ ਪੰਜਾਬ ਵਾਲੀ ਤੇ ਇੱਕ ਦੋਸਤੋ ਨੀਲੀ ਰਾਵੀ ਦੀ ਇਧਰ ਬਹੁਤ ਹੀ ਜ਼ਿਆਦਾ ਖੂਬਸੂਰਤ ਝੋਟੀ ਮੈਂ ਕਹੂੰਗਾ ਤੇ ਇਹਨਾਂ ਦੀ ਡਿਟੇਲ ਜਿਹੜੀ ਆਪਾਂ ਲੈ ਕੇ ਤੁਹਾਨੂੰ ਦੇਣੀ ਆ ਤੇ ਤੁਸੀਂ ਲਾਸਟ ਤੱਕ ਵੀਡੀਓ ਤੱਕ ਜੁੜੇ ਰਹੋ ਐਂਡ ਤੇ ਤੁਹਾਨੂੰ ਇਹ ਝੋਟੀ ਦੀ ਡਿਟੇਲ ਦੱਸਾਂਗੇ ਉਸ ਤੋਂ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਇੱਕ ਤੁਹਾਨੂੰ ਸੱਜਰ ਵਾੜ ਦਿਖਾਉਣ ਲੱਗੇ ਆਂ ਦੋਸਤੋ ਸੱਜਰ ਵਾੜ ਬਾਰੇ ਪੁੱਛਦੇ ਆਂ ਕਿੰਨਾ ਦੁੱਧਵਾਦਾ ਕਿੰਵੇਂ ਸੂਏ ਆ ਸੋ ਸਸੀਗਾ ਬਾਈ ਜੀ ਸਾਫਰੀਕਾ ਬਾਈ ਜੀ ਆਪਣਾ ਨਾਮ ਕੀ ਹੈ ਜੀ ਗਰਜੰਤ ਸਿੰਘ ਜੀ ਗਰਜੰਤ ਸਿੰਘ ਪਿੰਡ ਧੰਨਾਸ਼ੀਲ ਤੇ ਬਾਈ ਜੀ ਅੱਜ ਜਿਹੜੀ ਆਪਾਂ ਇੱਕ ਨੰਬਰ ਤੇ ਜਰਸੀ ਵਿਖਾਉਣ ਲੱਗੇ ਆਂ ਕਿੰਵੇਂ ਸੂਏ ਸੂਈ ਹੈ ਜੀ ਇਹ ਇਹ ਦੂਜੇ ਸੂਏ ਸੂਈ ਹੈ ਸਾਡੇ ਕੋਲ ਦੂਜੇ ਸੂਏ ਸੂਈ ਆ ਕਿੰਨਾ ਦੁੱਧ ਆ ਜੀ ਇਹਦੇ ਥਲੇ ਇਹਦੇ ਥਲੇ ਇਸ ਟਾਈਮ 9 ਕਿਲੋ ਤਿਆਰ ਆ ਜੀ ਇਸ ਟਾਈਮ 9 ਕਿਲ ਤੇ ਕਿੰਨਾ ਕਮਾਲੋ ਇਹ ਦੁੱਧ ਪੀਕ ਤੇ ਜਾ ਸਕਦੀ ਆ ਉਹਦਾ ਅਗਲੇ ਦੀ ਸੇਵਾ ਆ ਜੀ ਇਹ ਸਾਡੇ ਨਾਲ ਵੱਧ ਕਰੂਗਾ ਤੇ ਵੱਧ ਹੋ ਲਿਆ ਨਹੀਂ ਤੁਸੀਂ ਅੱਗੇ ਚੋਈ ਹੋਊਗੀ ਤੁਹਾਨੂੰ ਕਿੰਨਾ ਕੁ ਲੱਗਾ ਕਿੱਥੋਂ ਤੱਕ ਪਹੁੰਚ ਜਾਂਦੀ ਆ ਸਾਡੇ ਕੋਲ ਤਾਂ ਇੰਨਾ ਹੀ ਦਿੰਦੀ ਆ ਜੀ ਠੀਕ ਆ 9 10 ਦੀ ਦਿੰਦੀ ਆ ਨਾ ਠੀਕ ਆ ਤੇ ਇਹਨੂੰ ਆਪਾਂ ਮੜਿਆ ਤੋੜ ਕੇ ਜਰੂਰ ਦਿਖਾ ਦਈਏ ਦਰਸ਼ਕਾਂ ਨੂੰ ਸੋ ਦੋਸਤੋ ਦੇਖ ਸਕਦੇ ਆ ਸਾਹਮਣੇ ਤੁਸੀਂ ਬਿਲਕੁਲ ਘਰੇਲੂ ਪਰਿਵਾਰ ਦੇ ਕੋਲੇ ਜਿਹੜੀ ਮੰਨ ਲਓ ਉਹ ਵੈਢ ਬਕਾਊ ਆ ਦੋਸਤੋ ਕੋਈ ਵਪਾਰ ਦਾ ਕੰਮ ਨਹੀਂ ਅਡ ਰੂਟਰ ਬਹੁਤ ਵਧੀਆ ਲੱਗਾ ਤੇ ਸਾਫ਼ ਆਰਡਰ ਦੀ ਬਾਕੀ ਪੁੱਛ ਲੈਨੇ ਆਪਾਂ ਬਾਈ ਜੀ ਨੂੰ ਉਹਨਾਂ ਤੋਂ ਬਾਈ ਜੀ ਚਵਾਈ ਕਿੰਨੇ ਵਜੇ ਕਰਦੇ ਆਪਾਂ ਚਵਾਈ 5 ਵਜੇ ਕਰਦੇ ਚਵਾਈ 5 ਤੋਂ 5 ਹੀ ਕਰਦੇ ਆ ਠੀਕ ਆ ਲੈ ਚਲੋ ਬਾਈ ਜੀ ਬੰਨੋ ਚਵਾਈ ਜਿਹੜੀ ਦੋਸਤੋ ਇਹਦੀ 5 ਵਜੇ ਤੋਂ ਲੈ ਕੇ ਦੇ 5 ਵਜੇ ਤੱਕ ਹੀ ਚਵਾਈ ਹੁੰਦੀ ਆ ਤੇ 9 ਕਿਲੋ ਦੁੱਧ ਤਿਆਰ ਆ ਬਾਕੀ ਤੁਸੀਂ ਆਪਦੀ ਸੇਵਾ ਦੇ ਹਿਸਾਬ ਨਾਲ ਵੀ ਕਰ ਸਕਦੇ ਆ ਕਿਉਂਕਿ ਬਾਈ ਦੀ ਜਿਹੜੀ ਸੇਵਾ ਵਾ ਨਾਰਮਲ ਹੀ ਆ ਦੇਖ ਸਕਦੇ ਤੁਸੀਂ ਆਟਾ ਪਾਇਆ ਹੋਇਆ ਪਰਾਲੀ ਤੇ ਪਰਾਲੀ ਤੇ ਆਟੇ ਤੇ ਦੁੱਧ ਦੇਣ ਦੀਆਂ ਦੋਸਤੋ ਆ ਦੇਖ ਸਕਦੇ ਆ ਤੇ ਬਹੁਤ ਚੰਗੀ ਸੇਵਾ ਹੋ ਜਿਹੜੇ ਦੁੱਧ ਵਧ ਵੀ ਸਕਦੀ ਆ ਬਾਈ ਇਹਦਾ ਆਪਾਂ ਨਾ ਲੈਣ ਦੇਣ ਦਾਸ ਦੀਏ ਜਰੂਰ ਮੁੱਲ ਦੱਸ ਦੀਏ ਇਹਦਾ 45000 ਰੁਪਏ ਆ ਜੀ ਇਹਦਾ 45000 ਆ ਜੀ ਠੀਕ ਆ ਤੇ ਉਸ ਤੋਂ ਦੋ ਨੰਬਰ ਤੇ ਦੋਸਤੋਂ ਇੱਕ ਵਹਿੜ ਜਿਹੜੀ ਤੁਹਾਨੂੰ ਮੈਂ ਦਿਖਾਉਣ ਲੱਗਾ ਆ ਪੰਜਾਬ ਵਾਲੀ ਜਰਸੀ ਆ ਦੇਖ ਸਾਹਮਣੇ ਤੁਸੀਂ ਤੇ ਇਹਦੀ ਬਾਈ ਜੀ ਡਿਟੇਲ ਕੀ ਆ ਕਿੰਨੇਵੇਂ ਸੂਏ ਆ ਜੀ ਇਹ ਇਹ ਤੀਜੇ ਸੂਕ ਜੀ ਗਾਂ ਹੋਣੇ ਤੀਜੇ ਸੂਕੀ ਦੂਜੇ ਸੂਈ ਆ ਕਿੰਨਾ ਦੁੱਧ ਬਾਈ ਜੀ ਇਹਨੇ ਸੱਜਰਨੇ ਦਿੱਤਾ 16 ਕਿਲੋ ਲੀਟਰ ਦੁੱਧ ਦਿੱਤਾ ਹਨ 16 ਕਿਲੋ ਦੁੱਧ ਦਿੱਤਾ ਤੇ ਇਹ ਅੱਜ ਬਾਈ ਜੀ ਕਿੰਨੇ ਟਾਈਮ ਦੀ ਸੂਈ ਆ ਇਹ 14 ਮਹੀਨਿਆਂ ਦੀ ਸੂਈ ਹੈ 14 ਮਹੀਨਿਆਂ ਦੀ ਸੂਈ ਆ ਤੇ ਇਹ ਕਿੰਨੇ ਟਾਈਮ ਦੀ ਗੱਬਣਾ ਜੀ ਇਹ 3 ਨਾ ਮਹੀਨਿਆਂ ਦੀ ਗੱਬਣਾ ਤੇ 3 ਨਾ ਮਹੀਨਿਆਂ ਦੀ ਗੱਬਣਾ ਚੈੱਕ ਕਰਾਈ ਹੋਈ ਆ ਤੇ ਇਸ ਟਾਈਮ ਦੁੱਧ ਕਿੰਨਾ ਆ ਜੀ 8 ਕਿਲੋ ਆ 8 ਕਿਲੋ ਸੋ ਤੋੜ ਦਈਏ ਬਾਈ ਇਹ ਵੀ ਸੋ ਦੋਸਤੋ ਇਸ ਟਾਈਮ ਜਿਹੜਾ 8 ਕਿਲੋ ਦੁੱਧ ਤਿਆਰ ਆ ਸੱਜਰ ਦਾ ਦੁੱਧ ਜਿਹੜਾ ਇਹਦਾ 16 ਕਿਲੋ ਆ ਬਾਈ ਦੇ ਦਸਨ ਮੁਤਾਬਕ ਬਾਕੀ 3 ਮਹੀਨਿਆਂ ਦੀ ਇਹ ਚੈੱਕ ਪਾਸ ਗੱਬਣ ਡਾਕਟਰ ਸਰਕਾਰੀ ਡਾਕਟਰ ਆ ਕੋਈ ਬਾਈ ਜੀ ਉਹਨਾਂ ਦੇ ਆਉਂਦਾ ਉਹ ਤੋਂ ਇਹ ਚੈੱਕ ਪਾਸ ਕਰਾਈ ਆ ਠੰਡੀ ਸੀਲ ਆ ਧੀਰੀ ਆ ਕੱਦ-ਕਾੜ ਬਹੁਤ ਤਗੜਾ ਵਾ ਹੈਵੀ weight ਤੋਕੜ ਵੀ ਦੋਸਤੋ ਫਜਰਾ ਜਨਾ ਦੁੱਧ ਲਈ ਜਾਂਦੀ ਹੈ ਜਿਵੇਂ ਆਪ ਜਰਸੀ ਆਪਾਂ ਪਹਿਲੇ ਨੰਬਰ ਤੇ ਦਿਖਾਈ ਆ ਤੇ ਬਾਕੀ ਦੋਸਤੋ ਇਹਦਾ ਜਿਹੜਾ ਆਪਾਂ ਮੋਲ ਆ ਉਹ ਵੀ ਸਾਰੀ ਡਿਟੇਲ ਪੁੱਛ ਲੈਣੇ ਆ ਇੱਕ ਵਾਰ ਤੁਸੀਂ ਇਹਦਾ ਕਦ ਕਰ ਦੇਖ ਲਓ ਬਹੁਤ ਚੰਗੇ ਕਦ ਕਰ ਦੀ ਆ ਤੋੜ ਦੇ ਭਾਈ ਲੈ ਚੱਲਾਂ ਅੰਦਰ ਸੋ ਇਹ ਵੇੜ ਦੋਸਤੋ ਤਿੰਨ ਮਹੀਨਿਆਂ ਦੀ ਗੱਬੜ ਤੋਕੜ ਗੱਬੜ ਚੈੱਕ ਪਾਸ ਸੋ ਆ ਤੁਸੀਂ ਦੇਖ ਸਕਦੇ ਆ ਟੋਕੜ ਗੱਬਣ ਚੈੱਕਪਾਸ ਚਾਰੇ ਥਣ ਜਿਹੜੇ ਦੋਸਤੋਂ ਬਿਲਕੁਲ ਬਰਾਬਰ ਦੇ ਚਵਾਈ ਚੂਈ ਬਾਈ ਜੀ ਬਿਲਕੁਲ ਕੋਲੀ ਆ ਬਿਲਕੁਲ ਦੋਵੇਂ ਵੈੜਾ ਇੱਕੋ ਜਿਹੇ ਆ ਚਵਾਈ ਅੱਛਾ ਚਵਾਈ ਚੋਕੇ ਆ ਕੋਈ ਚਵਾਈ ਜ ਨਹੀਂ ਨੌਕਸ ਨਿਕਲੂਗਾ ਨਾ ਕੋਈ ਚਵਾਈ ਨਾ ਤੇ ਬਾਈ ਜੀ ਇਹਦਾ ਮੁੱਲ ਕੀ ਕਰਦੇ ਆਪਾਂ ਇਹਦਾ 50000 ਰੁਪਏ ਇਹਦਾ 50000 ਵਿੱਚ ਮਾਨਤਾਨ ਹੋ ਜਾਊਗਾ ਜੀ ਹਾਂ ਜੀ ਮਾਨਤਾਨ ਕਰਾਂਗੇ ਠੀਕ ਆ ਸੋ ਦੋਸਤੋਂ ਇਹਦਾ ਮੁੱਲ 50000 ਆ ਤੇ ਇਸ ਤੋਂ ਅੱਗੇ ਤਿੰਨ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਜਿਨ੍ਹਾਂ ਨੇ ਵੀਰਾਂ ਨੇ ਵੇਟ ਵੀ ਬੜੀ ਕੀਤੀ ਹੋਊ ਵੀ ਆ ਝੋਟੀ ਬਾਰੇ ਕੈਮਰਾ ਕਦੋਂ ਲਾਊਗਾ ਇਹ ਝੋਟੀ ਆ ਦੋ ਚਾਰੇ ਪੈਰਾਂ ਦੇ ਜੈਜ ਮਾਰਕਿੰਗ ਆ ਦੋਸਤੋ ਤੇ ਟੇਢੀ ਧਾਰੀ ਆਉਂਦੀ ਆ ਅੱਖ ਬਿਲਕੁਲ ਨੀਲੀ 라ਵੀ ਵਾਲੀ ਆ ਦੇਖ ਸਕਦੇ ਸਾਹਮਣੇ ਤੇ ਇਹਦੇ ਬਾਰੇ ਵੀ ਆਪਾਂ ਜਰੂਰ ਪੁੱਛ ਲੈਨੇ ਆ ਅ ਭਾਈ ਜੀ ਜਿਹੜੀ ਇਹ ਝੋਟੀ ਆ ਇਹ ਘਰ ਦੀ ਆ ਕਿ ਤੁਸੀਂ ਬੋਲ ਖਰੀਦੀ ਸੀ ਨਹੀਂ ਕੱਟੀ ਲਈ ਸੀ ਮੁੱਲ ਅੱਛਾ ਕੱਟੀ ਲਈ ਸੀ ਠੀਕ ਆ ਇਹਦੀ ਉਮਰ ਕਿੰਨੀ ਕੁ ਹੋ ਚੁੱਕੀ ਹੋਊਗੀ ਲੱਗਦਾ ਭਾਈ ਸਾਲ ਤੋਂ ਨੇੜਾ 2.5 ਸਾਲ ਦੇ ਨੇੜਾ ਤੇ ਇਹ ਫਿਰ ਮੰਨ ਲਓ ਬੋਲੀ ਨੀਂ ਮਜੋਰੀ ਸੀ ਸਾਡੇ ਕੋਲੇ ਵੀ ਸੇਵਾ ਨਹੀਂ ਹੋਏਗੀ ਹੁਣ ਮੰਨ ਲਾ 1.5 ਮਹੀਨਾ ਹੋ ਗਿਆ ਨੂੰ ਬੜੀ ਨੂੰ ਅੱਛਾ ਪਰ ਅਸੀਂ ਦਿਨੇ ਮੰਨ ਲਾ ਵੀ ਫੰਡਰ ਕਹਿ ਗਿਆ ਸੋ ਦੋ ਸੋ ਦੋਸਤੋ ਡੇਢ ਮਹੀਨਾ ਹੋ ਗਿਆ ਬਾਈ ਦੇ ਦਸਨ ਮਤਾਂ ਤੇ ਫੇਰ ਕਿਹੜਾ ਟੀਕਾ ਲਾਇਆ ਬਈ ਇਹਨੂੰ ਗੱਬਣ ਕਿਹੜੇ ਸਾਥ ਇਹ ਵੀ ਨਹੀਂ ਹੈ ਨੀਲੇ ਬੂਰੇ ਦੀ ਹੈ ਅੱਛਾ ਬੂਰਾ ਕੋਈ ਪਿੰਡ ਚ ਹੀ ਸਾਡਾ ਸੋ ਦੋਸਤੋ ਪਿੰਡ ਦੇ ਵਿੱਚ ਝੋਟਾ ਆ ਬਾਈ ਦੇ ਦਸਨ ਮਤਾਂ ਤੇ ਪਿੰਡ ਲਿਖੇ ਆ ਦੇ ਗਾਰੰਟੀ ਹੋਣ ਤੇ ਪੁੱਛ ਸਕਦੇ ਸਾਡੇ ਕੋਲ ਦਾ ਠੀਕ ਆ ਠੀਕ ਆ ਸੋ ਦਸਨ ਕੇ ਗਵਾੜ ਹੀ ਆ ਅੱਛਾ ਬਾਈ ਦਰਸ਼ ਕੇ ਗਵਾੜ ਆ ਦੋਸਤੋ ਬੂਰੇ ਆ ਕੋਈ ਸਾਣਾ ਉਹ ਤੋਂ ਹੀ ਲੱਗੀ ਆ ਪਰ ਡੇਢ ਨੀਲੀ 라ਵੀ ਦਾ ਹੀ ਪੂਰਾ ਅੱਛਾ ਉਹ ਵੀ ਨੀਲੀ 라ਵੀ ਦਾ ਤੇ ਇਹ ਫਿਰ ਚੈੱਕ ਜਦਾ ਹਜੇ ਨਹੀਂ ਹੁੰਦੀ ਹੈ ਨਾ ਚੈੱਕ ਨਹੀਂ ਹੁੰਦੀ ਉਹ ਦੱਸਦੀ ਹੈ ਝੋਟੀ ਵੈਸੇ ਮਾਣਾ ਆ ਦੱਸਦੀ ਹੈ ਉਹ ਮੈਂ ਨਹੀਂ ਠੀਕ ਆ ਸੋ ਦੋਸਤੋ ਬਾਈ ਕਹਿੰਦਾ ਵੀ ਮੇਰੀ ਗੱਬਣ ਦੀ ਚੈੱਕ ਪਾਸ ਦੀ ਕੋਈ ਗਾਰੰਟੀ ਨਹੀਂ ਹੈਗੀ ਬਣੀ ਨੂੰ ਅੱਜ ਜਰੂਰ 1.5 ਮਹੀਨਾ ਹੋ ਗਿਆ ਕੋਈ ਬੂਰਾ ਸਾਣਾ ਬਾਈ ਦਰਸ਼ਨ ਦੇ ਗਵਾਂਢ ਦੇ ਵਿੱਚ ਉਤੋਂ ਇਹ ਬਣੀ ਆ ਦੇਖ ਸਕਦੇ ਆ 1.5 ਮਹੀਨੇ ਦੀ ਬਣੀ ਆ ਪਰ ਬਾਈ ਨੇ ਫੰਡਰ ਕਹਿ ਕੇ ਵੇਚਣੀ ਆ ਤੇ ਤੁਹਾਨੂੰ ਮੈਂ ਇਹਦਾ ਆਰਡਰ ਦਿਖਾਦਾ ਆ ਆਰਡਰ ਤਾਂ ਥੋੜਾ ਜਿਹਾ ਜਿਵੇਂ ਹੋ ਸਕਦਾ ਕਈ ਵਾਰੀ ਦੋਸਤੋ ਮਸਤੇਮੀ ਨਾਲ ਵੀ ਕਰ ਜਾਂਦੀਆਂ ਪਰ ਆਰਡਰ ਤੋਂ ਝੋਟੀ ਮੈਨੂੰ ਘਬੜਨ ਜਾਪਨ ਲਈ ਆ ਦੇਖੋ ਆ ਦੇਖੋ ਝੋਲੀ ਵੀ ਮਲਾਈ ਖੜੀ ਆ ਥਣ ਬਾਕੀ ਹੋ ਸਕਦਾ ਦੋਸਤੋ ਕਈ ਵਾਰੀ ਮਸਤੀਵੇਂ ਨਾਲ ਵੀ ਹੋ ਸਕਦਾ ਤੁਸੀਂ ਆਪ ਦੀ ਸਮਝ ਨਾਲ ਮੰਨ ਲਓ ਪਰਖ ਕਰਕੇ ਖਰੀਦਨੀ ਆ ਕਦੇ ਇਹ ਨਾਲ ਬਾਅਦ ਚ ਕੋ ਬਾਈ ਵੀ ਤੂੰ ਮੰਨ ਲਓ ਜ਼ਿੰਮੇਵਾਰੀ ਚੱਕਦਾ ਮੇਰੀ ਤਾਂ ਸੋਚ ਇਹ ਆ ਕਿ ਜੋ ਗੱਲ ਅਗਲੇ ਨੇ ਕਹਿ ਦਿੱਤੀ ਤੁਹਾਨੂੰ ਪਾਰਦਰਸ਼ੀ ਆਪਾਂ ਅਗਲੇ ਦੇ ਘਰੇ ਆ ਕੇ ਲਾਈਵ ਵਿੱਚ ਦਿਖਾਤੀ ਹੈ ਨਾ ਤੇ ਜੋ ਵੀ ਕੋਈ ਨੌਕਸਨ ਪੱਲਾ ਹੋਊ ਉਹ ਪਹਿਲਾਂ ਦੱਸਿਆ ਜਾਊਗਾ ਗੁਣ ਜਿਹੜੇ ਆ ਬਾਅਦ ਚ ਦੱਸੇ ਜਾਣਗੇ ਕਿਉਂਕਿ ਤੁਸੀਂ ਪੈਸਾ ਲਾਉਣਾ ਤੁਹਾਡਾ ਪੈਸਾ ਕੀਮਤੀ ਆ ਬਾਕੀ ਝੋਟੀ ਜੇ ਮੰਨ ਲਓ ਨਾ ਵੀ ਰਵੇ ਜੇ ਗਾਂ ਵੀ ਮੰਨ ਲਓ ਬਾਨੀ ਹੋਵੇ ਝੋਟੀ ਰੁਪਈਆਂ ਵਾਲੀ ਆ ਕਿਉਂਕਿ ਐਡਾ ਕੱਦ ਕਾਠ ਝੋਟੀ ਕਿਦਾ ਬਹੁਤ ਘੱਟ ਮਿਲਦਾ ਬਾਕੀ ਸੋਹਣੀ ਆ ਤੇ ਆਪਾਂ ਹੁਣ ਬਾਈ ਜੀ ਹੋਂਾਂ ਤੋਂ ਇੱਕ ਦਾ ਮੁੱਲ ਪੁੱਛ ਲਈਏ ਇੱਕ ਵਾਰ ਫੇਰ ਤੁਹਾਨੂੰ ਮੈਂ ਡਰੈੱਸ ਕਨਫਰਮ ਕਰਾ ਦਾਂ ਤੇ ਮੋਬਾਈਲ ਨੰਬਰ ਲੈਦਾ ਹਨਾ ਸੋ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ ਦੋਸਤੋ ਬਾਈ ਜੀ ਆਪਣਾ ਇੱਕ ਦਾ ਨਾਮ ਫੇਰ ਦੱਸ ਦੋ ਗੁਰਜੰਟ ਸਿੰਘ ਆ ਜੀ ਤਨਾਸ਼ੀਲ ਪਿੰਡ ਤਨਾਸ਼ੀਲ ਨਾਮ ਗੁਰਜੰਟ ਹਾਂਜੀ ਤੇ ਬਾਈ ਜੀ ਇਹਦਾ ਜਿਹੜਾ ਮਲੈਣ ਦੇਣਾ ਸਹੀ ਕਿੰਨੇ ਦਾ ਮਲੈਣ ਦੇਣ 50000 ਰੁਪਏ ਜੀ 50000 ਰੁਪਏ ਉਹਦੇ ਚ ਹੋਜੂ ਬਈ ਮਾਨਤਨ ਕਰਾਂਗੇ ਮਾਨਤਨ ਕਰਾਂਗੇ ਕਿਉਂਕਿ ਬਾਈ ਨੀਲੀ ਰਾਬੀ ਤਾਂ ਦੂਰੋਂ ਦੂਰੋਂ ਫੋਨ ਆਉਣਗੇ ਤੁਹਾਨੂੰ ਤਾਂ ਇਹ ਜੇ ਦੂਰੋਂ ਆਉਣਗੇ ਤਾਂ ਆਪਾਂ ਮਾਨ ਤੇ ਬਾਕੀ ਆਪਣਾ ਜਦੋਂ ਆਪਾਂ ਤਲਵੰਡੀ ਭਾਈ ਤੋਂ ਖੋਸੇ ਦਲਸੈਗ ਨੂੰ ਜਾਣਿਆ ਉਸ ਰੋਡ ਤੇ ਪਹਿਲਾ ਪਿੰਡ ਆ ਤੰਨਾਸ਼ੀਰ ਤੰਨਾ ਤੇ ਆਪਣੇ ਘਰ ਦਾ ਐਡਰੈਸ ਜਿਹੜਾ ਬਾਈ ਦੇ ਬਾਈ ਬਾਈ ਦੇ ਘਰ ਦੇ ਅੱਗੇ ਚੱਕੀ ਲੱਗੀ ਆ ਜੇ ਕਿਸੇ ਨੇ ਆ ਕੇ ਇੱਥੇ ਵਿజిਟ ਕਰਕੇ ਵੀ ਕੋਈ ਆ ਕੇ ਪਸ਼ੂ ਦੇਖਣਾ ਹੋਵੇ ਤਾਂ ਤੁਸੀਂ ਆ ਕੇ ਵੀ ਚੈੱਕ ਕਰ ਸਕਦੇ ਆਂ ਬਾਈ ਦੀ ਦੇ ਘਰ ਦੇ ਮੂਹਰੇ ਚੱਕੀ ਆ ਬੈਕ ਸਾਈਡ ਤੇ ਪਸ਼ੂ ਆ ਤੁਸੀਂ ਆਪਦੀ ਤਸੱਲੀ ਕਰ ਸਕਦੇ ਆਂ ਤੇ ਮੋਬਾਈਲ ਨੰਬਰ ਦੱਸ ਦਈਏ ਬਾਈ ਜੀ 94178 94178 2332 3332 9317830332 ਇਹਤੇ ਬਾਈ ਦਾ ਜਿਹੜਾ ਮੋਬਾਈਲ ਨੰਬਰ ਤੇ ਤੁਸੀਂ ਸੰਪਰਕ ਕਰਕੇ ਝੋਟੀ ਖਰੀਦ ਸਕਦੇ ਆ ਜਿਹੜੇ ਵੀਰ ਨੂੰ ਗਾਂ ਪਸੰਦ ਆਉਂਦੀ ਆ ਕੋਈ ਗਾਂ ਖਰੀਦ ਲਵੇ ਝੋਟੀ ਮੈਂ ਤੁਹਾਨੂੰ ਫੇਰ ਇੱਕ ਵਾਰ ਦਿਖਾ ਦਿੰਨਾ ਚਾਰ ਚਪੇਰਿਆਂ ਦਾ ਕੈਵਰੇ ਤੇ ਪੂਰੀ ਡਿਟੇਲ ਤੁਹਾਨੂੰ ਲੈਤੀ ਆ ਦੋਸਤੋ ਬਾਈ ਨੇ ਖਰੀਦੀ ਸੀ ਤਾਂ ਆਪਾਂ ਸਾਨਦਾਨੀ ਪੁੱਛਿਆ ਤਾਂ ਇਹਦੀ ਮਾਂ ਦਾ ਦੁੱਧ ਦਾ ਰਿਕਾਰਡ ਪੁੱਛਿਆ ਖਰੀਦੇ ਪਹੂ ਦਾ ਕਿਉਂਕਿ ਦੋਸਤੋ ਗੱਲ ਕਰਨੀ ਗਲਤ ਹੋ ਜਾਂਦੀ ਹੈਗੀ ਆ ਕਿਉਂਕਿ ਅਗਲੇ ਘਰ ਨੂੰ ਇਹਦੀ ਜ਼ਿਆਦਾ ਡਿਟੇਲ ਪਤਾ ਹੋਊਗੀ ਤੇ ਬਾਈ ਨੂੰ ਹੋ ਸਕਦਾ ਨਾ ਪਤਾ ਹੋਵੇ। ਬਾਕੀ ਤੁਸੀਂ ਆਪ ਦੀ ਸਮਝ ਨਾਲ ਇਹਨੂੰ ਖਰੀਦਣਾ ਹੈਗਾ ਤੇ ਇੱਧਰ ਤੁਸੀਂ ਦੋਵੇਂ ਜਰਸੀਆਂ ਦੇਖ ਸਕਦੇ ਆਂ। ਦੋਵੇਂ ਬਹੁਤ ਚੰਗੀਆਂ ਫਰਸਟ ਕਲਾਸ ਮੈਂ ਕਹੂੰਗਾ ਜਰਸੀਆਂ। ਬਾਕੀ ਦੋਸਤੋ ਤੁਸੀਂ ਆਪ ਦੀ ਸਮਝ ਨਾਲ ਖਰੀਦਣੀਆਂ ਤੇ ਮੇਰਾ ਕੰਮ ਆ ਕਿ ਤੁਹਾਨੂੰ ਵੀਡੀਓ ਕਰਕੇ ਦੇਣਾ ਤੇ ਜਿਹੜੇ ਪਿੰਡ ਖੜੀ ਆ ਲੋਕੇਸ਼ਨ ਸਾਰਾ ਕੁਝ ਬਾਇਓ ਡਾਟਾ ਨੰਬਰ ਦੇਣਾ। ਬਾਕੀ ਦੋਸਤੋ ਕਿੱਦਾਂ ਲੱਗੀ ਵੀਡੀਓ ਜੀ ਹਾਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੇ ਵੀਡੀਓ ਚੰਗੀ ਲੱਗਦੀ ਹੈ ਦੇ ਨਾਲ ਹੌਸਲਾ ਵੀ ਵੱਧ ਹੁੰਦਾ। ਧੰਨਵਾਦ ਸਜਣੋ ਜੁੜੇ ਰਹੋ ਆਪਣੇ YouTube ਚੈਨਲ ਤੇ Facebook ਪੇਜ ਨਿਊਜ਼ ਰਾਏ ਫਾਰਵਰਡ